ਨਮਸਕਾਰ ਦੋਸਤੋ ਮੈਂ ਸ਼ਮੀ ਸੁਨਤਰਾ ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ ਦੋਸਤੋ ਅੱਜ ਗੱਲ ਕਰਾਂਗੇ ਤਾਰਾਗੜ ਥਾਣੇ ਦੀ ਜਿਹੜਾ ਕਿ ਸੁਰਖੀਆਂ ਚ ਬਣਿਆ ਹੋਇਆ ਕਿ ਤੁਸੀਂ ਸਮੇਂ ਅਸੀਂ ਬਿਲਕੁਲ ਥਾਣੇ ਦੇ ਬਾਹਰ ਖੜੇ ਹੋ ਗਏ ਹਾਂ ਜਿੱਥੇ ਸਿੰਘਰ ਸਿੰਘ ਕਿਸਾਨ ਮੋਰਚਾ ਬਸੂ ਹੈ ਕਿ ਇੱਥੇ ਧਰਨਾ ਦਿੱਤਾ ਗਿਆ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਧਰਨੇ ਤੋਂ ਤਸਵੀਰਾਂ ਵਿੱਚ ਦੱਸਾਂਗੇ ਕਿ ਇਹਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਐਸ ਐਚ ਓ ਹੈਗੇ ਸਾਡੀ ਜਿਹੜੀ ਸੁਣਾਈ ਨਹੀਂ ਕਰਦੇ ਪਏ ਉਹ ਝੁੱਠੇ ਪਰਚੇ ਹੀ ਕਰਦੇ ਪਏ ਆ ਪਰ ਇਹਨਾਂ ਦਾ ਅੱਗੇ ਕਹਿਣਾ ਹੈਗਾ ਕਿ ਕੋਈ ਇੱਕ ਪਰਚਾ ਨਹੀਂ ਕੀਤਾ ਗਿਆ ਜਿਹੜੇ 6 ਤੋਂ 7 ਜੇ ਪਰਚ ਨਾ ਦਿੱਤਾ ਗਿਆ ਸੀ ਉਥੋਂ ਜਿਹੜੇ ਕੀ ਪ੍ਰਸੋੜੇ ਕਲਾਂ ਦੇ ਜਿਹੜੇ ਸਰਪੰਚ ਗੋੜਾ ਸਰਪੰਚ ਦੇ ਵੀ ਜਿਹੜੇ ਪਰਚਾ ਦਿੱਤਾ ਗਿਆ ਸੀ ਪਰ ਉਹਨਾਂ ਨੇ ਸਹੀ ਕਿਹਾ ਸੀ ਪਈ ਝੂਠਾ ਪਰਚਾ ਦਿੱਤਾ ਗਿਆ ਹੈ ਪੁੱਛੇ ਗੱਲ ਕਰਾਂਗੇ ਐਸਐਚਓ ਸਾਹਿਬ ਆ ਉਹ ਲੋਕਾਂ ਨਾਲ ਧੱਕਾ ਕਰਦੇ ਹੋਏ ਨਜ਼ਰ ਆਇਆ ਕਰਦੇ ਆ ਪਰ ਇਹਨਾਂ ਦਾ ਅੱਭੀ ਕਹਿਣਾ ਹੈਗਾ ਕਿ ਅਹੀ ਇੱਥੇ ਐਸਐਚਓ ਜੀ ਹੈ ਐਸਐਚਓ ਜਿਹੜੇ ਥਾਣਾ ਚ ਨਹੀਂ ਰਹਿਣਾ ਚਾਹਦਾ ਪਰ ਇਹਨਾਂ ਦਾ ਅੱਭੀ ਕਹਿਣਾ ਹੈਗਾ ਕਿ ਜੇ ਸਾਡੀ ਇੱਥੇ ਮੰਗਾ ਪੂਰੀਆਂ ਨਹੀਂ ਹੋਈਆਂ ਐਸਐਚਓ ਸਾਡਾ ਜਿਹੜਾ ਜਾਰੀ ਦੇਗਾ ਪਰ ਜਿੰਨ ਤੱਕ ਸਾਡੇ ਮਕੇ ਜਾਂ ਸਾਡੇ ਪਰਚੇ ਜਿਹੜਾ ਦੇ ਨਹੀਂ ਕੀਤੇ ਜਾਂਦੇ ਉਹ ਤਦ ਦਾ ਸਾਡਾ ਇੱਥੇ ਜਾਰੀ ਜਾਂ ਕਿ ਜਿਹੜੇ ਧਰਨ ਦੇ ਬੈਠੇ ਆ ਪਰ ਪਿੱਤ ਸਿ ਆਪਾ ਜਿਹੜਾ ਉਹ ਕਰਦੇ ਪਏ ਆ ਇਹਨਾਂ ਦਾ ਅਭੀ ਕਹਿਣਾ ਹੈਗਾ ਕਿ ਜਿੰਨ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਸਾਡਾ ਤਰਨ ਜਾਰੀ ਰਹੇਗਾ ਮੈਂ ਸ਼ਮੀ ਸਿੰਘ ਉਤਰਾ ਆਪਣੇ ਸੰਜੋਗੀ ਪੁਸ਼ਪ ਲਤਾ ਕੇ ਸਾਥ ਹਲਚਲ ਪੰਜਾਬ ਦੀ ਪਠਾਨਕੋਟ ਆਈ ਕਿ ਨਾ ਆਈ ਆਪਣਾ ਮੈਂ ਕਿਸਾਨ ਮਜ਼ਦੂਰ ਸੰਘਰਸ਼ ਮੀਡੀਆ ਪੰਜਾਬ ਤੋਂ ਸੁਬਾ ਕੋਰ ਕਮੇਟੀ ਆਪਗੋਲ ਲਖਵਿੰਦਰ ਸਿੰਘ ਬਰਿਆਮ ਨੰਗਾ ਅੱਜ ਤੁਹਾਡੇ ਵੱਲੋਂ ਤਾਰਾਗੜ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ ਐਸਐਚਓ ਦੇ ਖਿਲਾਫ ਰੋਸ ਕੀਤਾ ਜਾ ਰਿਹਾ ਕੀ ਹੈਗਾ ਕਾਰਨ ਆ ਮੈਂ ਇਹਦੇ ਤੇ ਤੁਹਾਡੇ ਨਾਲ ਸਾਰਾ ਚਾਨਣਾ ਪਾਉਣਾ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਐਸਐਚਓ ਤਾਰਾਗੜ ਜਿਹੜਾ ਪਬਲਿਕ ਸਰਵੰਟ ਆ ਉਹ ਪਬਲਿਕ ਦੀ ਨਾਂ ਗੱਲ ਸੁਣ ਕੇ ਕੁਝ ਚਨਿੰਦੇ ਆ ਬੰਦਿਆਂ ਦੀ ਜਾਂ ਐਮਰਿਆਂ ਦੀ ਜਾਂ ਪਤਾ ਨਹੀਂ ਕਿਹਦੀ ਕਿਹਦੀ ਗੁਲਾਮੀ ਕਰਕੇ ਝੂਠੇ ਇਥੇ ਪਰਚੇ ਦਰਜ ਕੀਤੇ ਜਾ ਰਹੇ ਨੇ ਪਿੰਡ ਮਾਜਰਾ ਦੇ ਵਿੱਚ ਜਿਹੜਾ ਵਾ ਉੱਥੇ ਕੋਈ ਪਲੇਟਾਂ ਦਾ ਝੂਠਾ ਪਰਚਾ ਕੀਤਾ ਗਿਆ ਸੋਲਰ ਪਲੇਟਾਂ ਦਾ ਤੇ ਸਾਹੀਂ ਉਹਦੀ ਇਨਕੁਆਰੀ ਕੀਤੀ ਆ ਕਿ ਉਸ ਪੇਟ ਦੇ ਵਿੱਚ ਸੋਲਰ ਪਲੇਟਾਂ ਆਈਆਂ ਹੀ ਨਹੀਂ ਲੱਗੀਆਂ ਹੀ ਨਹੀਂ ਆ ਤੇ ਉੱਥੇ 6 ਬੰਦੇ ਬਲਵਿੰਦਰ ਸਿੰਘ ਸਮੇਤ 6 ਬੰਦੇ ਬਾਈ ਨੇਮ 9 ਬੰਦੇ ਅਣਪਛਾਤੇਆਂ ਤੇ ਝੂਠਾ ਪਰਚਾ ਕੀਤਾ ਗਿਆ ਵਾ ਨਾਲ ਉਹਦੇ ਨਾਲ ਕਟਮਾਰਕ ਕੀਤੀ ਗਈ ਆ ਉਹਦੇ ਨਾਲ ਜਿਹੜਾ ਵਾ ਕਾਸੀ ਬਦਸਲੂਕੀ ਉਹਦੇ ਪੱਗ ਲਾਈ ਗਈ ਉਹਦੇ ਵਾਲ ਖਲਾਰੇ ਗਏ ਨੇ ਪੁਲਿਸ ਦੇ ਸਾਹਮਣੇ ਸਾਰਾ ਕੁਝ ਹੋਇਆ ਉਹਨਾਂ ਬੰਦਿਆਂ ਨੇ ਕੀਤਾ ਪੁਲਿਸ ਨੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਉਹਦੇ ਕੀਤੀ ਤੇ ਉਲਟੇ ਝੂਠੇ ਉਹਦੇ ਤੇ ਪਰਚੇ ਕੀਤੇ ਉਹਦੇ ਤੋਂ ਅੱਗੇ ਦੂਸਰਾ 2 ਨੰਬਰ ਪੁਆਇੰਟ ਤਾਰਾਗੜ ਪਿੰਡ ਇੱਥੇ ਕਿਦੇ ਨਾਲ ਰਤਨਗੜ ਰਤਨਗੜ ਪਿੰਡ ਇੱਥੇ ਨਾਲ ਲੱਗੇ ਉਥੋਂ ਦਾ ਬਲਵਿੰਦਰ ਸ਼ਰਮਾ ਜੀ ਸਾਡੇ ਵਿੱਚ ਇੱਥੇ ਨੇ ਉਹਨਾਂ ਦਾ 12 ਅਪ੍ਰੈਲ ਨੂੰ ਇੱਥੇ ਜਾਮਨੂ ਚੌਕ ਦੇ ਵਿੱਚ ਖੜਾ ਸੀ ਉਹਨਾਂ ਦੇ ਕੋਈ ਗੜੇ ਦੇ ਉੱਤੇ ਕਬਜ਼ਾ ਕਰ ਰਿਆ ਸੀ ਤੇ ਉਹਨਾਂ ਨੇ ਨਾਲ ਲੈ ਕੇ ਸਾਡੇ ਆਗੂ ਨੂੰ ਤੇ ਜਾਣਾ ਸੀ ਵੀਡੀਓ ਦਫ਼ਤਰ ਕਿ ਸਾਡੇ ਗੜੇ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਪ੍ਰਸ਼ਾਸਨ ਕੋਲ ਜਾਣਾ ਸੀ ਵੀ ਸਾਡੀ ਗੱਲ ਸੁਣਾਈ ਹੋਵੇ ਕਿਸੇ ਬੰਦੇ ਨੇ ਉਹਨਾਂ ਨੂੰ ਫੋਨ ਕੀਤਾ ਜਿਹੜੇ ਇੱਥੇ ਉਹਦਾ ਕਬਜ਼ਾ ਕਰ ਰਹੇ ਸੀ ਉਹਨਾਂ ਨੇ ਆ ਕੇ ਗੱਡੀ ਦੇ ਵਿੱਚ ਬੇਸਬਾਰ ਰੱਖੇ ਸੀ ਆਉਂਦੇ ਇਹਨਾਂ ਦੀਆਂ ਲੱਤਾਂ ਤੇ ਪਹਿਲਾਂ ਮਾਰੇ ਫਿਰ ਛਾਹ ਸਿਰ 'ਚ ਮਾਰਿਆ ਤੇ ਸਿਰ ਦੇ ਵਿੱਚ ਉਹਦੇ 14 ਟੰਕੇ ਲੱਗੇ 14 ਟੰਕੇ 14 ਟੰਕੇ ਲੱਗ ਕੇ ਫਿਰ ਹੋ ਗਿਆ ਇਥੋਂ ਹਸਪਤਲ ਆ ਸਿਵਲ ਹਸਪਤਲ ਆ ਪਠਾਨਕੋਟ ਉਹਨਾਂ ਨੇ ਆ ਨਾ ਕਾਨੀ ਕਰਤੀ ਉਹਨਾਂ ਨੂੰ ਘਰ ਭੇਜ ਦਿੱਤਾ ਉਹਨਾਂ ਦੀ ਬੇਟੀ ਜਿਹੜੀ ਆ ਖੁਦ ਜਿਹੜੀ ਐਡਵੋਕੇਟ ਆ ਉਹ ਦੁਬਾਰਾ ਦੂਸਰੇ ਦਿਨ ਉਹਨਾਂ ਨੂੰ ਲੈ ਕੇ ਗਈ ਫਿਰ ਉਹਨਾਂ ਨੇ ਸਿਵਲ ਹਸਪਤਲ ਪਠਾਨਕੋਟ ਵਾਲਿਆਂ ਨੇ ਰੈਫਰ ਕੀਤਾ ਗੁਰੂ ਨਾਨਕ ਹਸਪਤਲ ਅੰਮ੍ਰਿਤਸਰ ਉੱਥੇ 10-12 ਦਿਨੋਂ ਇਲਾਜ ਕਰਾ ਕੇ ਆਏ ਨੇ ਉਹ ਜਿਹੜੇ ਉਹਨਾਂ ਨੂੰ ਸੱਟਾਂ ਲੱਗੀਆਂ ਉਹਦੇ ਟੈਂਕੇ ਲੱਗੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਐਸਐਚਓ ਦੇ ਐਸਐਚਓ ਦੇ ਅੰਡਰ ਪੈਂਦਾ ਕੀ ਲੱਗਦਾ ਕੀ ਕਾਰਨ ਹੈ ਉਲਟਾ ਉਲਟਾ ਕਾਰਵਾਈ ਕਿਉਂ ਨਹੀਂ ਹੋਈ ਉਲਟਾ ਉਹਦੇ ਉੱਤੇ ਪਰਚੇ ਕੀਤੇ ਗਏ ਨੇ 23 24 ਦਾ ਪਰਚਾ ਕੀਤਾ ਗਿਆ 26 ਦੇ ਪਰਚੇ ਦੀ ਵੀ ਜਿਹੜੀ ਆਵਾਜ਼ ਆਈ ਸੀ ਫਿਰ ਜਦੋਂ ਸਾਨੂੰ ਪਤਾ ਲੱਗਾ ਅਸੀਂ ਸਿਵਲ ਸਰਜਨ ਪਠਾਨਕੋਟ ਸਾਹਿਬ ਨੂੰ ਮਿਲੇ ਜਾ ਕੇ ਉਹਨਾਂ ਨੇ ਸਾਨੂੰ ਸੁਵਾਸ਼ਣ ਦਿੱਤਾ ਕਿ ਬਿੱਲ ਕੋਲ ਜਿਹੜਾ ਵਾ ਨਜਾਇਜ਼ ਨਹੀਂ ਹੋਣ ਦਵਾਗੇ ਜੇ ਇਹਦੇ ਤੇ ਸੱਟਾਂ ਉਹਨਾਂ ਨੇ ਝੂਠੀਆਂ ਬਣਾ ਕੇ 26 ਦਾ ਪਰਚਾ ਦਰਜ ਕੀਤਾ ਅਸੀਂ ਬੋਰਡ ਬਣਾ ਕੇ ਉਹਨੂੰ ਰੱਦ ਕਰਾਂਗੇ ਅਸੀਂ ਜਿਹੜਾ ਤੁਸੀਂ ਸਵਾਲ ਕਰਦੇ ਕਿ ਕੀ ਲੱਗਦਾ ਇਹ ਕੀ ਲੱਗਦਾ ਇਹ ਹੁਣ ਐਸਚਓ ਸਾਹਿਬ ਜਾਣੇ ਕਿ ਕਿਉਂ ਝੂਠੇ ਪਰਚੇ ਕਰਦਾ ਕਿਉਂ ਇਹਨਾਂ ਦੀ ਗੱਲ ਨਹੀਂ ਸੁਣਦਾ ਜਿਨ੍ਹਾਂ ਦੇ ਨਾਲ ਸੱਟਾਂ ਵੱਜੀਆਂ ਉਹਨਾਂ ਦੀ ਮਦਦ ਕਿਉਂ ਨਹੀਂ ਕਰਦਾ ਬੰਦੀ ਕਾਰਵਾਈ ਜਿਨ੍ਹਾਂ ਨੇ ਸੱਟਾਂ ਲਾਈਆਂ ਕਿਉਂ ਨਹੀਂ ਕੀਤੀ ਜਾਂਦੀ ਅਗਲਾ ਪੁਆਇੰਟ ਆ ਜੀ ਪਿੰਡ ਖਿਆਲਾ ਪਿੰਡ ਖਿਆਲੇ ਦੇ ਵਿੱਚ ਸਲਾਰੀਆ ਸਾਹਿਬ ਜੀ ਜਗਿੰਦਰ ਸਿੰਘ ਜੀ ਸਲਾਰੀਆ ਆਪਣੇ ਸਕੇ ਭਰਾ ਦੀ ਵਿਹਲੀ ਦੇ ਉੱਤੇ ਕਬਜ਼ਾ ਕਰ ਰਿਹਾ ਵਾ ਜਦੋਂ ਉਹਨਾਂ ਨੇ ਮਨਾਂ ਕੀਤਾ ਉਹਦੇ ਵਰਕਰ ਲਿਆਂਦੇ ਉਨੇ ਇੱਥੇ ਆ ਕੇ ਥਾਣੇ ਆ ਕੇ ਰਿਪੋਰਟ ਕੀਤੀ ਆ ਥਾਣੇ ਵਾਲੇ ਨੇ ਐਸਐਚਓ ਸਾਹਿਬ ਨੇ ਕੋਈ ਉਹਦੀ ਸੁਣਵਾਈ ਨਹੀਂ ਕੀਤੀ ਦਿਪਤੀ ਸਾਹਿਬ ਦੇ ਨਾਲ ਮੈਂ ਖੁਦ ਸੰਪਰਕ ਕੀਤਾ ਜਦੋਂ ਦਿਪਤੀ ਸਾਹਿਬ ਨਾਲ ਸੰਪਰਕ ਕੀਤਾ ਉਹਨੇ ਐਸਐਚਓ ਸਾਹਿਬ ਨੂੰ ਕਿਹਾ ਵੀ ਤੇਰੀ ਡਿਊਟੀ ਕੀ ਬਣਦੀ ਆ ਤੂੰ ਕੀ ਨਹੀਂ ਕਰਦਾ ਉਸ ਟਾਈਮ ਤੇ ਮੰਨੇ ਆ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਵਰਕਰ ਲਾਏ ਉਹਨਾਂ ਵਰਕਰਾਂ ਨੂੰ ਉਹਨਾਂ ਨੇ ਕੁੱਟਿਆ ਮਾਰਿਆ ਉਹਦੀ ਇਹਨਾਂ ਕੋਲ ਵੀਡੀਓ ਬਣੀ ਆ आर एस एच ओ साहब ने कोई जड़ा उन्हें ओदे ते कारवाई नहीं कीती उल्टा वर्करਾਂ ਨੂੰ ਜਾ ਕੇ ਡੱਕਦਾ ਰਿਹਾ ਵੀ ਤੁਸੀਂ ਕੰਮ ਨਾ ਕਰੋ ਕੱਲ ਆ ਜਾਓ ਪਰਸੋਂ ਆ ਜਾਓ ਹਰਾਸਮੈਂਟ ਕਰਦਾ ਰਿਹਾ ਅੱਜ ਧਰਨਾ ਦਿੱਤਾ ਗਿਆ ਮਤਲਬ ਫਿਰ ਨੀ ਜੇ ਕੋਈ ਸੁਣਵਾਈ ਹੁੰਦੀ ਫਿਰ ਅਗਲਾ ਕਦਮ ਕੀ ਹੋਏਗਾ ਆ ਵੇਖੋ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਆਂ ਵੀ ਸਾਡੇ ਕੋਲ ਇਹਦੇ ਤੋਂ ਵੱਡਾ ਹੋਰ ਕੀ ਆ ਨਾ ਅਸੀਂ ਐਮ ਐਲ ਏ ਆ ਨਾ ਅਸੀਂ ਕੋਈ ਮੰਤਰੀ ਆ ਨਾ ਅਸੀਂ ਕੋਈ ਸਰਕਾਰ ਆ ਸਾਡਾ ਪ੍ਰੈਸ਼ਰ ਹੈ ਅਸੀਂ ਇੱਥੇ ਪਠਾਨਕੋਟ ਦੇ ਵਿੱਚ ਨਵੀਂ ਜਥੇਬੰਦੀ ਕਿਸਾਨ ਮਦੂਦ ਸੰਘਰਸ਼ ਕਮੇਟੀ ਪੰਜਾਬ ਦੇ ਝੰਡੇ ਥਲੇ ਆਈ ਹੈ ਪੂਰੇ ਪੰਜਾਬ ਦੇ ਵਿੱਚ ਇਹ ਦਾਵਾ 18 19 ਜ਼ਿਲ੍ਹਿਆਂ ਦੇ ਵਿੱਚ ਆ ਇਸ ਵੇਲੇ ਜਿਹੜੇ ਦਿੱਲੀ ਦੇ ਬਰਖਲਾਵ ਧਰਨਾ ਚੱਲ ਰਿਹਾ ਬਾਰਡਰਾਂ ਦੇ ਉੱਤੇ ਚਾਰਾਂ ਬਾਰਡਰਾਂ ਦੇ ਉੱਤੇ ਤਣਾਤ ਬੈਠੇ ਆ ਜੇ ਇੱਥੇ ਸੁਣਵਾਈ ਨਹੀਂ ਹੁੰਦੀ ਤੇ ਕੋਈ ਕਾਰਵਾਈ ਹੋ ਪੰਜਾਬ ਲੈਵਲ ਤੇ ਵੀ ਕਾਰਵਾਈ ਹੋ ਸਕਦੀ ਹੈ ਕੋਈ ਜ਼ਰੂਰੀ ਨਹੀਂ ਆ ਬੈਠਾ ਕੱਲਾ ਠਾਣਾ ਜਿਹੜਾ ਤਾਰਾਗਾੜੀ ਠੇਰੀਏ ਪੰਜਾਬ ਲੈਵਲ ਦੀ ਆ ਇੰਡੀਆ ਲੈਵਲ ਦੀ ਐ ਸੋ ਕਿਉਂਕਿ ਸਾਰੀਆਂ ਜਥੇਬੰਦੀਆਂ ਰਲ ਕੇ ਭਾਰਤ ਲੈਵਲ ਦਾ ਇਸ ਵੇਲੇ ਜਿਹੜਾ ਅੰਦੋਲਨ ਚੱਲਿਆ ਉਸੇ ਜਥੇਬੰਦੀ ਦਾ ਇੱਕ ਮੇਨ ਉਹਦੇ ਵਿੱਚ ਜਥੇਬੰਦੀ ਜਿਹੜੀ ਆ ਰੋਲ ਨਿਭਾ ਰਹੀ ਆ ਤੇ ਫਿਰ ਸਾਡੀ ਕੋਈ ਗੱਲ ਨਹੀਂ ਸੁਣੂਗਾ ਇੱਥੇ ਇੱਕ ਛੋਟਾ ਜਿਹਾ ਪੁਰਜਾ ਤੇ ਬਾਕੀਆਂ ਦਾ ਕੀ ਸੁਣਾਈ ਹੋਗੀ ਉਹਦੀ ਅਗਲੀ ਕਾਰਵਾਈ ਆਪਾਂ ਕਿਉਂਕਿ ਸੂਬਾ ਕੋਰ ਕਮੇਟੀ ਨਾਲ ਸਾਰਾ ਡਿਸਕਸ ਕਰਨ ਤੋਂ ਬਾਅਦ ਅਸੀਂ ਇਹ ਠਾਣਾ ਜਿਹੜਾ ਠੇਰਿਆ ਫਿਰ ਮੈਂ ਤੁਹਾਡੇ ਮੱਦੇਮੇਰ ਅਮਰਾਂ ਨੂੰ ਦੱਸ ਦੇਣਾ ਚਾਹੁੰ ਅਸੀਂ ਮਾਜਰਾ ਪਿੰਡ ਦੇ ਵਿੱਚ ਮੀਟਿੰਗ ਲਾਈ ਸੀ ਉਹਦੇ ਵਿੱਚ ਪੇਪਰ ਦੇ ਵਿੱਚ ਦੇ ਕੇ ਆਏ ਆ ਚਾਹੇ ਆਪਣਾ ਪ੍ਰੈਸ ਦੇ ਵਿੱਚ ਦੇ ਕੇ ਆਏ ਆ ਵੀ ਭਾਈ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਏ ਝੂਠੇ ਪਰਚੇ ਰੱਦ ਕੀਤੇ ਜਾਣ ਬੰਦੀਆਂ ਕਾਰਵਾਂ ਕੀਤੀ ਜਾਣ ਨਹੀਂ ਤਾਂ ਕੋਈ ਸਖਤ ਐਕਸ਼ਨ ਲਿਆ ਜਾਊਗਾ ਸੁਭਾ ਕੋਰ ਕਮੇਟੀ ਦੇ ਧਿਆਨ ਵਿੱਚ ਲਿਆ ਕੇ ਪਰ ਇੱਥੇ ਕੋਈ ਕਾਰਵਾਈ ਨਹੀਂ ਹੋਈ 25 ਨੂੰ ਦੁਬਾਰਾ ਪ੍ਰੈਸ ਵਿੱਚ ਗਏ ਆ ਤੇ ਫਿਰ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਵੀ ਦੋ ਦਿਨ ਦੇ ਦਿਓ ਫਿਰ ਇਹਨਾਂ ਨੂੰ ਦੋ ਦਿਨ ਵੀ ਦਿੱਤੇ ਆ ਅਸੀਂ ਕਿਹੜਾ ਐਕਸ਼ਨ ਕੀ ਹੋਏਗਾ ਜੇ ਨਹੀਂ ਕਾਰਵਾਈ ਕੋਈ ਹੋਈ ਆ ਪਹਿਲਾਂ ਤਾਂ ਅਸੀਂ ਇੱਥੇ ਲਗਾਤਾਰ ਬੈਠਾਂਗੇ ਦੋ ਦਿਨ ਬੈਠਦੇ ਆ ਚਾਰ ਦਿਨ ਬੈਠਦੇ ਆ ਛੇ ਦਿਨ ਬੈਠਦੇ ਆ ਲਗਾਤਾਰ ਸਾਡਾ ਸੂਬਾ ਕੋਰ ਕਮੇਟੀ ਦੇ ਨਾਲ ਮੈਂ ਖੁਦ ਸੂਬਾ ਕੋਰ ਕਮੇਟੀ ਦਾ ਮੈਂਬਰ ਆ ਲਗਾਤਾਰ ਉਹਨਾਂ ਦੇ ਨਾਲ ਸੰਪਰਕ ਜਿਆ ਨਹੀਂ ਹੁੰਦਾ ਤੇ ਸਾਡੇ ਕੋਲ ਬਹੁਤ ਸਾਰੇ ਐਕਸ਼ਨ ਹੋ ਰਹੇ ਹੈਗੇ ਪੰਜਾਬ ਲੈਵਲ ਤੇ ਹੈਗੇ ਇੰਡੀਆ ਲੈਵਲ ਤੇ ਹੈਗੇ ਆ ਕਰਾਂਗੇ ਇਹਨੂੰ ਇੱਕ ਵਾਰੀ ਸੁਧਾਰ ਕੇ ਜਾਵਾਂਗੇ ਵੀ ਜੋ ਤੇਰੀ ਡਿਊਟੀ ਬਣਦੀ ਤੂੰ ਪਬਲਿਕ ਸਰਵੈਂਟ ਆ ਤੇ ਪਬਲਿਕ ਸਰਵੈਂਟ ਬਣ ਕੇ ਹੀ ਰਹਿਓ